ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਅਰਜਨ ਇਨਕਲੇਵ ਕਲੋਨੀ ਮੁਲਤਾਨੀਆਂ ਰੋਡ ਤੇ। 150 ਗਜ ਦੀ ਕੋਠੀ ਹੈ, ਡਬਲ ਸਟੋਰੀ ਬਣੀ ਵੀ ਹੈ, ਉੱਪਰ ਇੱਕ ਬੈੱਡਰੂਮ ਹੈ, ਬਾਥਰੂਮ ਹੈ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਕਿਚਨ ਦਾ ਕੰਮ ਬਹੁਤ ਵਧੀਆ ਹੋਇਆ ਵਾ, ਪੋਰਚ ਖੁੱਲ੍ਹਾ ਹੈ। ਆਜੋ ਆਪਾਂ ਅੱਗੇ ਤੁਹਾਨੂੰ ਅੰਦਰ ਦਿਖਾਉਣੇ ਆ ਕੋਠੀ। ਫਰੰਟ ਤੇ ਇਹਦੇ ਇੱਕ ਸਟੋਰ ਹੈ ਤੇ ਪੂਜਾ ਰੂਮ ਹੈ। ਇਹ ਸਟੋਰ ਆ ਗਿਆ, ਬੈੱਡਰੂਮ ਆ ਗਿਆ। ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ। ਦੋ ਬੈੱਡਰੂਮ ਹੈ, ਲੌਬੀ ਹੈ ਤੇ ਕਿਚਨ ਹੈ। ਦੋਨੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਖੁੱਲ੍ਹੀ ਲੌਬੀ ਬਣੀ ਵੀ ਹੈ, ਬਹੁਤ ਹੀ ਵਧੀਆ ਕੰਮ ਹੋਇਆ ਵਾ। ਟਾਇਲ ਦਾ, ਪੱਥਰ ਦਾ, ਡੋਰ ਵਿੰਡੋ, ਬਹੁਤ ਹੀ ਵਧੀਆ ਕੰਮ ਕੀਤਾ ਵਾ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ, ਐਡ ਬਿਲਕੁਲ ਫ੍ਰੀ ਹੈ। ਕੋਠੀ ਦੀ, ਮਕਾਨ ਦੀ, ਘਰ ਦੀ, ਪਲਾਟ ਦੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ ਹੈ। ਆ ਕਿਚਨ ਆ ਗਿਆ ਜੀ। ਕਿਚਨ ਦਾ ਵੀ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। 150 ਗਜ ਦੀ ਕੋਠੀ ਹੈ। ਡਿਮਾਂਡ ਇਹਦੀ 72 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਖੁੱਲ੍ਹਾ ਪੋਰਚ ਹੈ, ਸੜਕਾਂ ਖੁੱਲ੍ਹੀਆਂ, 30-30 ਫੁੱਟ ਦੀਆਂ ਸੜਕਾਂ, ਪਾਰਕ ਦੋ ਹੈ ਇਹਦੇ 'ਚ। ਬਹੁਤ ਹੀ ਵਧੀਆ ਕਲੋਨੀ ਹੈ, ਅਰਜਨ ਇਨਕਲੇਵ ਮੁਲਤਾਨੀਆਂ ਰੋਡ ਤੇ ਕਲੋਨੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਕਲੋਨੀ ਦਾ ਵਿਊ। ਸਾਹਮਣੇ ਕੋਠੀਆਂ ਕਾਫੀ ਬਣੀਆਂ ਕਲੋਨੀ ਦੇ ਵਿੱਚ। ਸਾਹਮਣੇ ਬਿਲਕੁਲ ਪਾਰਕ ਹੈ। ਉੱਪਰ ਇੱਕ ਬੈੱਡਰੂਮ ਆ ਗਿਆ ਜੀ।
ਇੱਕ ਬੈੱਡਰੂਮ ਆ ਗਿਆ, ਨਾਲ ਖੁੱਲ੍ਹਾ ਬਾਥਰੂਮ ਆ ਗਿਆ। ਉੱਪਰ ਵਿਹੜੇ ਦੇ ਵਿੱਚ ਵੀ ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਜੋੜੀ ਪੱਲੇ ਦਾ, ਵਿੰਡੋ ਦਾ, ਰੇਲਿੰਗ ਦਾ ਬਹੁਤ ਵਧੀਆ ਕੰਮ ਹੋਇਆ ਵਾ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।